ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਕਿ ਸਵਿੱਚਾਂ ਨੇ ਆਪਣੀਆਂ, ਤੇ ਆਪਾਂ ਇਹਨਾਂ ਨੂੰ ਅੱਜ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ। ਤੇ ਕਿਸ ਚੀਜ਼ ਦੇ ਨਾਲ ਸਾਫ਼ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਜਦੋਂ ਵੀ ਆਪਾਂ ਇਹ ਬਿਜਲੀ ਦਾ ਕੰਮ ਆ ਹੈ ਨਾ, ਆਪਾਂ ਨੂੰ ਡਰ ਵੀ ਕਾਫੀ ਜ਼ਿਆਦਾ ਲੱਗਦਾ ਜਦੋਂ ਆਪਾਂ ਗਿੱਲੇ ਕੱਪੜੇ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ ਆਪਾਂ ਇਹਨੂੰ ਸਾਫ਼ ਕਰਦੇ ਹਾਂ, ਤੇ ਕਰੰਟ ਲੱਗਣ ਦਾ ਵੀ ਕਾਫੀ ਜ਼ਿਆਦਾ ਡਰ ਹੁੰਦਾ ਹੈ। ਤੇ ਹੈ ਨਾ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਇਹਨਾਂ ਨੂੰ ਬਿਲਕੁਲ ਵੀ ਕਹਿ ਸਕਦੇ ਹਾਂ ਕਿ ਗਿੱਲਾ ਕੱਪੜਾ ਨਹੀਂ ਆਪਾਂ ਇਹਦੇ ਉੱਤੇ ਫੇਰਨਾ ਹੈਗਾ, ਤੇ ਆਪਾਂ ਤੁਹਾਨੂੰ ਗਿੱਲਾ ਕੱਪੜਾ ਫੇਰੇ ਤੋਂ ਬਿਨਾਂ ਹੀ ਇਹਨੂੰ ਆਪਾਂ ਸਾਫ਼ ਕਰਕੇ ਦਿਖਾਵਾਂਗੇ ਤੇ ਆਪਾਂ ਕੀ ਕੀ ਚੀਜ਼ਾਂ ਲੈਂਦੇ ਹਾਂ, ਤੇ ਬਿਲਕੁਲ ਹੀ ਆਪਣੀਆਂ ਸਵਿੱਚਾਂ ਨੇ ਜਿਹੜੀਆਂ ਬਿਲਕੁਲ ਹੀ ਨਵੀਆਂ ਬਣ ਜਾਣਗੀਆਂ। ਤੇ ਚਲੋ ਜੀ, ਕਰਦੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ। ਹਾਂਜੀ, ਇੱਥੇ ਆਪਾਂ ਲੈ ਲਿਆ ਜੀ ਇੱਕ ਆਲੂ। ਤੇ ਤੁਸੀਂ ਕਹੋਗੇ ਹਾਂ ਹੁਣ ਇਹ ਆਲੂ ਚੱਕੀ ਫਿਰਦੀ ਹੈ ਤੇ ਇਹਨੇ ਆਲੂ ਦੇ ਨਾਲ ਕੀ ਕਰਨਾ ਹੈ। ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਆਲੂ ਦੇ ਨਾਲ ਆ ਜਿਹੜੀ ਆਪਣੀ Switch board ਨੂੰ ਸਾਫ਼ ਕਰਾਂਗੇ। ਦੇਖੋ ਤੁਸੀਂ ਕਿਹੜੇ ਕਿਸ ਤਰੀਕੇ ਦੇ ਨਾਲ ਚਮਕ ਜਾਣਗੀਆਂ ਤੇ ਨਾਲੇ ਬਿਲਕੁਲ ਹੀ ਨਵੇਂ ਵਰਗੇ ਲੱਗਣਗੀਆਂ ਇਹ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਕੀ ਕਰਨਾ ਹੈ, ਆਲੂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਇੱਦਾਂ ਕੱਟ ਲੈਣਾ। ਤੇ ਇਹਦੇ ਵਿੱਚੋਂ ਕੀ ਕਰਨਾ ਹੈ ਆਪਾਂ, ਜਿਵੇਂ ਕਿ ਹੁਣ ਪਾਣੀ ਜਿਹਾ ਹੈ ਨਾ ਨਿਕਲੂਗਾ, ਦੇਖਿਓ ਦੋ ਕੁ ਮਿੰਟ ਇਹਨੂੰ ਰੱਖ ਦੇਣਾ ਤੇ ਇਹਦੇ ਵਿੱਚੋਂ ਪਾਣੀ ਜਿਹਾ ਨਿਕਲ ਆਉਣਾ ਵਾ। ਤੇ ਫਿਰ ਆਪਾਂ ਇਸ ਦੇ ਉੱਤੇ ਕੀ ਕਰਨਾ ਹੈ ਜੀ, ਆਪਾਂ ਇੱਥੇ ਲੈ ਲੈਣਾ ਹੈ ਜੀ ਥੋੜ੍ਹਾ ਜਿਹਾ ਮਿੱਠਾ ਸੋਡਾ। ਆਪਾਂ ਇਹਨੂੰ ਹਲਕਾ ਹਲਕਾ ਜਿਹਾ ਇਹਦੇ ਉੱਤੇ ਪਾ ਦਾਂਗੇ ਮਿੱਠੇ ਸੋਡੇ ਨੂੰ। ਇਸ ਤਰੀਕੇ ਦੇ ਨਾਲ ਉਂਗਲੀ ਦੇ ਨਾਲ ਆਪਾਂ ਇਹਨੂੰ ਫੈਲਾ ਦਾਂਗੇ। ਫੈਲਾਉਣ ਤੋਂ ਬਾਅਦ 'ਚ ਤੇ ਹਾਂਜੀ, ਇੱਥੇ ਆਪਾਂ ਆਲੂ ਲੈ ਲਿਆ ਤੇ ਇਹਦੇ ਉੱਤੇ ਆਪਾਂ ਮਿੱਠਾ ਸੋਡਾ ਲਾ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖਿਓ ਤੁਸੀਂ, ਮੈਂ ਆਪਾਂ ਬਸ ਇੱਥੇ ਕੁਛ ਵੀ ਨਹੀਂ ਕਰਨਾ ਹੈਗਾ ਹੋਰ, ਆਪਾਂ ਇਹਨੂੰ ਇੱਦਾਂ ਹੀ। ਹਾਂਜੀ, ਜਿਵੇਂ ਕਿ ਨਾ ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਆ ਜਾਂ ਹੈ ਨਾ ਬੱਚੇ ਸਵਿੱਚਾਂ ਦੇ ਉੱਤੇ ਆਪਾਂ ਕਹਿੰਦੇ ਸਕੈਚ ਵਗੈਰਾ ਮਾਰ ਦਿੰਦੇ ਆ, ਉਹ ਵੀ ਐਨ ਇਹਨੇ ਬਿਲਕੁਲ ਹੀ ਲਾਹ ਦੇਣਾ। ਆਪਾਂ ਤੁਹਾਨੂੰ ਉਹ ਵੀ ਲਾ ਕੇ ਦਿਖਾਵਾਂਗੇ, ਤੁਸੀਂ ਦੇਖਿਓ। ਆਹ ਦੇਖੋ ਕਿੰਨੀ ਜ਼ਿਆਦਾ ਕਾਲਸ ਆ ਜਿਹੜੀ ਇਹਦੇ ਉੱਤੋਂ ਲਹਿ ਰਹੀ ਆ। ਆਹ ਦੇਖੋ, ਬਸ ਤੁਸੀਂ ਇੱਦਾਂ ਇੱਦਾਂ ਕਰਕੇ ਹੀ ਆਪਣੇ ਆਲੂ ਨੂੰ ਜਿਹੜਾ ਇਹਦੇ ਉੱਤੇ ਘਸਾ ਦੇਣਾ ਵਾ।
ਲਓ ਜੀ, ਹੁਣ ਆਪਾਂ ਇੱਥੇ ਕੀ ਕਰਨਾ ਹੈ ਜੀ, ਤੇ ਇੱਥੇ ਆਪਾਂ ਕੱਪੜਾ ਲੈ ਲੈਣਾ, ਸੁੱਕਾ ਕੱਪੜਾ। ਸੁੱਕਾ ਕੱਪੜਾ ਲੈ ਕੇ ਜੀ ਬਸ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਸਾਫ਼ ਕਰ ਦੇਣਾ। ਤੁਸੀਂ ਦੇਖਿਓ।
ਤੇ ਪਿਆ ਰਹਿਣ ਦੇ, ਇਹਨੂੰ ਇਹ ਭਰ ਕੇ ਹਟੀ ਆ।
ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਸਵਿੱਚਾਂ ਨੇ ਜਿਹੜੀਆਂ ਬਿਲਕੁਲ ਹੀ ਨਵੇਂ ਵਰਗੀਆਂ, ਜਿਵੇਂ ਆਪਾਂ ਨਵੀਆਂ ਲਿਆ ਕੇ ਲਾਈਆਂ ਹੁੰਦੀਆਂ ਨੇ, ਇੱਦਾਂ ਦੀਆਂ ਹੋ ਚੁੱਕੀਆਂ ਨੇ। ਤੇ ਹੁਣ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਜੀ ਜਿਹੜੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆ ਦੇਖੋ, ਬੱਚਿਆਂ ਨੇ ਸਕੈਚ ਕਲਰ ਆ ਜਿਹੜੇ ਲਾਏ ਹੋਏ ਨੇ। ਆਹ ਦੇਖ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਬੋਰਡ ਨੂੰ ਇੱਦਾਂ ਹੀ, ਆਹ ਦੇਖਿਓ, ਆਪਾਂ ਇਹਦੇ ਉੱਤੋਂ ਆ ਸਕੈਚ ਕਲਰ ਆ ਜਿਹੜੇ ਬਿਲਕੁਲ ਹੀ ਲਾਹ ਦੇਣੇ ਆ। ਦੇਖਿਓ ਨੇ, ਆਪਾਂ ਚੰਗੀ ਤਰ੍ਹਾਂ ਇਹਦੇ ਉੱਤੇ ਘਸਾਵਾਂਗੇ ਇਹਨੂੰ। ਆਹ ਦੇਖੋ, ਲੱਗੇ ਲੈਣ, ਜਿਵੇਂ ਕਿ ਆਪਣੇ ਕੰਧਾਂ ਦੇ ਉੱਤੇ ਲੱਗੇ ਹੋਏ ਹੁੰਦੇ ਆ ਕਲਰ ਇਹਨਾਂ ਦੇ, ਤਾਂ ਤੁਸੀਂ ਉਹ ਵੀ ਆਲੂ ਦੇ ਨਾਲ ਉਹ ਵੀ ਤੁਸੀਂ ਇਹ ਕਹਿ ਸਕਦੇ ਕਿ ਲਾਹ ਸਕਦੇ ਹੋ। ਆਹ ਦੇਖਿਓ, ਐਨ ਜਿਹੜੀ ਸਵਿੱਚ ਆਪਣੀ ਇਹ ਸਾਫ਼ ਹੋ ਜਾਣੀ ਆ। ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਇਹਨੂੰ ਸਾਫ਼ ਕਰਕੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇਹਦੇ ਉੱਤੋਂ ਆ ਜਿਹੜਾ ਕਲਰ ਵੀ ਆ ਉਹ ਲਹਿ ਗਿਆ। ਆ ਦੇਖੋ, ਆ ਦੇਖੋ ਜੀ, ਜਿਵੇਂ ਕਿ ਸਵਿੱਚ ਦੇ ਉੱਤੇ ਹੈ ਨਾ ਕਿੰਨਾ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਨੇ ਹੈ ਨਾ ਸਕੈਚ ਕਲਰ ਫੇਰਿਆ ਹੋਇਆ ਸੀਗਾ, ਕਿਉਂਕਿ ਬੱਚੇ ਛੋਟੇ ਆ ਜੀ ਹੈ ਨਾ, ਆਪਾਂ ਬੱਚਿਆਂ ਨੂੰ ਕਹਿ ਸਕਦੇ ਹਾਂ ਕਿ ਆਪਾਂ ਘੂਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ। ਅਤੇ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਤੁਸੀਂ ਇਸ ਤਰੀਕੇ ਦੇ ਨਾਲ Switch board ਜਾਂ ਤੁਸੀਂ ਆਪਣੇ ਕੰਧ ਦੇ ਉੱਤੇ ਕਹਿ ਸਕਦੇ ਕਿ ਪੇਂਟ ਕੀਤਾ ਹੋਇਆ ਵਾ, ਉੱਥੇ ਤੁਸੀਂ ਫੇਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਜ਼ਰੂਰ ਫੇਰ ਸਕਦੇ ਹੋ, ਅਤੇ ਤੁਹਾਡੇ ਜਿਹੜੇ ਦਾਗ ਆ ਉਹ ਆਸਾਨੀ ਦੇ ਨਾਲ ਲਹਿ ਜਾਣਗੇ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।